ਬਾਕੀ ਮੀਂਹ ਆਈ ਜਾਂਦਾ ਬਾਹਰ, ਇਹ ਕਣੀਆਂ ਆਈ ਜਾਂਦੀਆਂ ਪੂਰੀਆਂ ਹਜੇ ਫੁੱਲ। ਤੇ ਰਿਪੋਰਟ ਆ, ਮੌਸਮ ਬਹੁਤ ਠੰਡਾ। ਬਾਹਰ ਕਣ ਮੈਨੂੰ ਹੁਣ ਡਿੱਗੀ ਜਾਂਦੇ, ਛੋਟੀਆਂ ਬਰੀਕ ਕਣੀਆਂ ਆਈ ਜਾਂਦੀਆਂ। ਤੇ ਪਹਿਲਾਂ ਤਾਂ ਇਹ ਕਾਫੀ ਜ਼ਿਆਦਾ ਸੀਗਾ, ਹੁਣ ਥੋੜ੍ਹਾ ਜਿਹਾ ਘੱਟ ਗਿਆ। ਪਹਿਲਾਂ ਬਹੁਤ ਜ਼ਿਆਦਾ ਮੀਂਹ ਸੀ। ਬਸ ਸੰਦੀਪ ਰੋਟੀ। ਆਏ ਦੋਸਤੋ, ਤੁਹਾਨੂੰ ਦਿਖਾਉਂਦੇ ਆ ਬਾਹਰ ਦਾ ਨਜ਼ਾਰਾ ਹੁਣ ਫਿਰ। ਨਹੀਂ ਹੈਗਾ ਮੀਂਹ, ਦਿਖਾਉਂਦੇ ਆ ਬਾਹਰ ਦਾ ਨਜ਼ਾਰਾ ਤੁਹਾਨੂੰ, ਕਿਵੇਂ ਪਾਣੀ ਪਾਣੀ ਹੋਇਆ ਪਿਆ। ਉਹ ਘਾਰਾ ਪੈ ਗਿਆ ਬਾਈ ਕੇ ਝੋਨੇ 'ਚ ਪਾਣੀ ਦਾ। ਖੱਡ ਖੱਡ ਚੂਹੇ ਜਾਏ ਦੀ ਖੱਡ ਪੈ ਗਈ ਸੀ, ਘਾਰਾ ਪੈ ਗਿਆ। ਝੋਨੇ 'ਚ ਪਾਣੀ ਭਰ ਗਿਆ, ਝੋਨੇ 'ਚ ਫੁੱਲ। ਮਿਊਟ ਹੋ ਗਿਆ ਸੀਗਾ ਫੋਨ। ਘਾਰਾ ਪੈ ਗਿਆ ਇੱਥੇ। ਆਹਾ ਓਏ ਸਾਰੀ ਬਲ ਹੈ। ਹਾਂ ਹਾਂ, ਨਾਲਾ ਨਾਲਾ ਮੀਂਹ ਚ ਨਹਾਉਂਦਾ ਫਿਰਦਾ ਤੇ ਇੰਜੋਏ ਕਰਦਾ ਫਿਰਦਾ। ਨਾਲਾ ਹੀ ਭਰ ਗਿਆ ਪਾਣੀ ਨਾਲ ਸਾਰਾ। ਮੀਂਹ ਕਾਫੀ ਸੀ, ਹੁਣ ਘਟ ਗਿਆ। ਆ ਬੱਲਾਂ ਬੁੱਲਾਂ ਵੀ ਸਾਡੀਆਂ ਡਿੱਗ ਪਈਆਂ ਯਾਰ ਸਾਰੀਆਂ। ਆ ਖੇਤਾਂ 'ਚ ਬੜਾ ਘੈਂਟ ਆ ਮੌਸਮ, ਹਜੇ ਵੀ ਉੱਪਰ ਤਾਂ ਬੱਦਲਵਾਈ ਆ। ਹਾਂ, ਖਿੱਚਦੇ ਖਿੱਚਦੇ ਬਾਈ ਗੱਡੀ। ਦਰਖਤ ਧੋਤੇ ਗਏ ਪੂਰੇ, ਹਰੇ ਹਰੇ ਹੋ ਗਏ ਦਰਖਤ, ਮਿੱਟੀ ਨਾਲ ਭਰੇ ਪਏ ਸੀ ਵਿਚਾਰੇ। ਉਹ ਲੱਖ ਧੋ ਗਿਆ, ਧੋਤੇ ਨਹੀਂ ਜਾਂਦੇ। ਮੀਂਹ ਕੋਈ ਇਹਨਾਂ ਨੂੰ ਸਾਫ਼ ਕਰਕੇ, ਰੇਤਾ ਮਿੱਟੀ ਜਿਹੜਾ ਪੱਤਿਆਂ ਤੇ ਜੰਮਿਆ ਹਨਾ, ਕੁਦਰਤੀ ਤੌਰ ਤੇ ਕੁਦਰਤ ਦਾ ਉਵੇਂ ਚੱਕਰ ਬਣਿਆ ਵਾ ਸਾਰਾ।
ਆਹ ਪੱਤੇ ਧੋਤੇ ਗਏ ਲੈ, ਹਰੇ ਹਰੇ ਪੱਤੇ ਹੋ ਗਏ। ਕਿਆ ਬਾਤਾਂ, ਕਿਆ ਬਾਤਾਂ ਵੀ, ਕਿਆ ਬਾਤਾਂ, ਠੀਕ ਹੈ। ਵਪਾਰੀ ਸਾਹਿਬ ਆਉਂਦੇ ਆ ਸਾਈਕਲ ਤੇ। ਕਿਉਂ ਪਵਾਈ ਦਿੱਤਾ ਫਿਰ ਮੀਂਹ? ਮੀਂਹ ਪਵਾਈ ਦਿੱਤਾ ਹੈ।
ਹੋਰ।
ਸਕੂਟਰੀ ਲੈ ਲੈ, ਤੇਰੇ ਕੋਲ ਸਕੂਟਰੀ ਸੀਗੀ ਚਾਰਜ ਵਾਲੀ ਲੈਂਦੀ। ਲੈ ਵੀ ਇਹ ਵਪਾਰੂ ਵਪਾਰੀ ਬੰਦਾ ਗਾਂ ਮੱਝ ਕਿਸੇ ਦੇਖਣ ਜਾਣਾ ਹੋਣਾ, ਮੀਂਹ ਜੀ ਬੰਬੂ ਕਾਟ ਖਿੱਚੀ ਫਿਰਦਾ। ਯਾਰ ਡੱਡਾਂ ਦਾ ਨਹੀਂ ਪਤਾ ਲੱਗਦਾ, ਡੱਡਾਂ 'ਚੋਂ ਮੀਂਹ ਪੈਂਦਾ ਉਦੋਂ ਕਾਹਤੋਂ ਕਿੱਧਰੋਂ ਆਉਂਦਾ। ਮੇਰੇ ਡੱਡੂ ਹੋ ਗਏ ਹੁਣ, ਪਹਿਲਾਂ ਹੈ ਨਹੀਂ ਸੀ ਦੇਖਣ ਨੂੰ ਇੰਨੇ। ਖੇਤਾਂ 'ਚ ਤਾਂ ਹਜੇ ਵੀ ਬੋਲੀ ਜਾਂਦਾ ਡੱਡੂ। ਹੁਣ ਚੱਲੇ ਆ ਲੋਕ ਖੇਤਾਂ ਨੂੰ ਬਾਈ, ਕਿਸਾਨ ਵੀਰ ਦੇਖਣ ਕਿਸੇ ਦਾ ਘਾਰਾ ਪੈਂਦਾ ਜਾਂ ਨਾ ਪਾਣੀ ਵੱਧ ਘਾਟਾ ਬਾਂਹ 'ਚ ਪਾਉਣਾ ਜਾਂ ਕੱਢਣਾ ਝੋਨੇ 'ਚ ਹਨਾ, ਸਾਰੇ ਖੇਤਾਂ ਨੂੰ ਚੱਲੇ ਆ ਦੇਖਣ। ਜੋ ਜ਼ਿਆਦਾ ਪਾਣੀ ਹੋ ਜਾਂਦਾ ਉਹ ਵੀ ਔਖਾ ਨਾ, ਵੱਟਾਂ ਵੁੱਟਾਂ ਢਹਿ ਜਾਂਦੀਆਂ ਤੇ ਘਾਰੇ ਪੈ ਜਾਂਦੇ ਆ। ਬਾਕੀ ਚੱਲ ਗਰਮੀ ਤੋਂ ਰਾਹਤ ਮਿਲੀ, ਗਰਮੀ ਬਾਹਲੀ ਜ਼ਿਆਦਾ ਸੀਗੀ।